ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਬਾਈ ਵੀਰਾਂ ਨੂੰ। ਲਓ ਵੀ ਅੱਜ 24 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ ਸਾਰੀਆਂ ਬਾਜ਼ੀਆਂ, ਜਿਵੇਂ ਕਿ ਅੱਜ ਸਭ ਤੋਂ ਵੱਡੀ ਬਾਜ਼ੀ ਸੀ ਪਿੰਡ ਨਮੋਲ 11,000 ਮੁੱਢ ਵਾਲੀ, ਉਹ ਬਾਜ਼ੀ ਦੀ ਵੀ ਅਪਡੇਟ ਦੇਵਾਂਗੇ। ਤੇ ਉਸੇ ਬਾਜ਼ੀ ਦੀ ਗੱਲਬਾਤ ਕਰਦੇ ਹਾਂ ਬਈ। ਪਹਿਲਾਂ ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, 94 ਕਬੂਤਰ ਉੱਡੇ ਸੀ 11,000 ਮੁੱਢ ਨੂੰ। 30 ਕਬੂਤਰਾਂ ਦੇ ਵੀਰੇ ਵਾਧਾ ਵੀ ਲੱਗਾ ਸੀ 3000 ਰੁਪਈਆ, ਵਾਧੇ 'ਚ ਇਨਾਮ ਸੀ ਮੋਟਰਸਾਈਕਲ। ਤੇ ਇੱਥੇ ਵੀਰੇ 19 ਕਬੂਤਰਾਂ ਨੇ 7 ਦਾ ਟਾਈਮ ਕਰਤਾ, ਯਾਨੀ ਕਿ 19 ਕਬੂਤਰਾਂ 'ਚ ਬਾਜੀ ਵੰਡੀ ਗਈ, ਜਿਨ੍ਹਾਂ 'ਚੋਂ 8 ਕਬੂਤਰ ਵੀਰੇ ਵਾਧੇ ਵਾਲੇ ਸੀਗੇ, ਵਾਧਾ ਉਹ ਅੱਠਾਂ 'ਚ ਵੰਡਿਆ ਗਿਆ। ਤੁਹਾਨੂੰ ਦੱਸਦੇ ਹਾਂ ਵੀਰੇ ਕਿਹੜੇ ਕਬੂਤਰ ਸੀ 19 ਤੇ ਕਿਹੜੇ ਕਿਹੜੇ ਤੇ ਵਾਧਾ ਲੱਗਿਆ ਸੀ, ਨਾਲ ਹੀ ਬੋਲਾਂਗੇ। ਗੁਰਪ੍ਰੀਤ ਧੌੜ, ਇਹ ਵਾਧੇ ਵਾਲਾ ਸੀ ਬਾਈ। ਅਮਨ ਚਗਾਵਾਂ, ਇਹ ਵੀ ਵਾਧੇ ਵਾਲਾ ਸੀ। ਬਰਾੜ USA, Gulzar Sidhwan ਕਬੂਤਰ, ਇਹ ਵੀ ਵਾਧੇ ਵਾਲਾ ਸੀ। ਸਰਦਾਰ ਗਰੁੱਪ ਛਾਹੜ, ਇਹ ਵੀ ਵਾਧੇ ਵਾਲਾ ਸੀ। ਲਾਡੀ ਵੜਿੰਗ, ਇਹ ਵੀ ਵਾਧੇ ਵਾਲਾ ਸੀ। ਮੋਨੂ ਦਿੱਲੀ, ਕਾਲੀ ਤੱਖਰ, ਅੱਬੂ ਲੌਂਗੋਵਾਲ, ਮੋਰ ਬੱਪੀਆਣਾ, ਇਹ ਵਾਧੇ ਵਾਲਾ ਸੀ। ਰੇਸ਼ਮ ਭੈਣੀ, ਸਮਰੀ ਭੂੰਦੜ, ਰਵੀ ਸੁਨਾਮ, ਲੱਖਾ ਮਾਨਸਾ, ਜੱਸਾ ਕਠਾਲਾ, ਜਰਨੈਲ ਸੁਨਾਮ, ਲਵੀ ਦੂਲੋਵਾਲ, ਬਘੇਰਾ ਆਕਲੀਆ, ਇਹ ਵਾਧੇ ਵਾਲਾ ਸੀ ਬਾਈ। ਮੂਛੀ ਮੂਲਿਆਂ ਵਾਲੀ ਤੇ ਤਰਲੋਚਨ ਮਾਛੀਕੇ, ਇਹ ਵਾਧੇ ਵਾਲਾ ਸੀ ਬਾਈ ਕਬੂਤਰ। ਇਹ ਅੱਠ ਕਬੂਤਰ ਵਾਧੇ ਵਾਲੇ ਸੀਗੇ। 19 ਕਬੂਤਰਾਂ ਨੇ ਟੋਟਲ 7 ਦਾ ਟਾਈਮ ਕੀਤਾ ਬਾਈ ਪਿੰਡ ਅਨਮੋਲ ਟਰੈਕਟਰ ਵਾਲੀ ਬਾਜੀ ਤੇ। ਅਗਲੀ ਬਾਜੀ ਸੀਗੀ ਬਾਈ ਪਿੰਡ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ। 90 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। 6:30 ਮਿੰਟ ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਭਾਨਾ ਲਤਾਲਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਵਿੱਕੀ ਮੁਕੰਦਪੁਰ, ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਜੱਗਾ ਮੁਕੰਦਪੁਰ, ਪੱਖੇ ਦਾ ਜੇਤੂ ਰਿਹਾ। ਚੌਥਾ ਨੰਬਰ ਭੈ ਭੁੱਟਾ, ਪੰਜਵਾਂ ਨੰਬਰ ਕੁਲਵੀਰ ਖਾਨਪੁਰ। ਪੰਜਾਂ ਕਬੂਤਰਾਂ 'ਚ ਬਾਜੀ ਹੋ ਗਈ ਸੀ ਬਾਈ। ਅਗਲੀ ਬਾਜੀ ਸੀ ਵੀ ਪਿੰਡ ਟਾਹਲੀ, ਜ਼ਿਲ੍ਹਾ ਲੁਧਿਆਣਾ। 55 ਕਬੂਤਰ ਉੱਡੇ ਸੀ 3000 ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਬਾਈ ਜਗਜੀਤ ਮਾਨ ਬੰਗਾ, ਮੋਟਰਸਾਈਕਲ ਪਲੱਸ 1500 ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਦਵਿੰਦਰ ਫਰਾਂਸ, ਇਹ ਤਾਰਾ ਦਿਉਣ ਗਰੁੱਪ ਦਾ ਕਬੂਤਰ ਸੀ, ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ। ਤੀਜਾ ਨੰਬਰ ਅਗਮ ਖਰਲਾਂ, ਪੱਖਾ ਪਲੱਸ 500 ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਕਰਮਵੀਰ ਕਾਲਾ ਸੰਘੀਆਂ, ਕੱਪ ਦਾ ਜੇਤੂ ਬਾਈ। ਪਿੰਡ ਟਾਹਲੀ, 55 ਉੱਡੇ ਸੀ ਬਾਈ, 3000 ਮੁੱਢ ਸੀਗਾ। ਤੇ ਗੱਲ ਕਰੀਏ ਬਾਈ ਅੱਜ ਦੀ ਅਗਲੀ ਬਾਜੀ ਸੀ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। 99 ਕਬੂਤਰ ਉੱਡੇ ਸੀ 3200 ਮੁੱਢ ਨੂੰ। 5 ਵੱਜ ਕੇ ਤੇ 10 ਮਿੰਟ ਤੇ ਬਾਜੀ ਨਿਬੜੀ ਹੈ। ਪਹਿਲਾ ਨੰਬਰ ਬਣਾਇਆ ਬਾਈ ਗਿੱਲ ਬੁਰਜ ਹਰੀ ਨੇ, ਫਰਿੱਜ ਪਲੱਸ 1500 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਤਾਰੀ ਜੋਗਾ, ਕੂਲਰ ਪਲੱਸ 1000 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਲਾਡੀ ਵੜਿੰਗ, ਪੱਖਾ ਪਲੱਸ ਬਾਈ 500 ਦੀ ਜਿੱਤ ਦਾ ਜੇਤੂ ਰਿਹਾ ਜੀ। ਤਿੰਨ ਨੰਬਰਾਂ 'ਚ ਬਾਜੀ ਸੀ ਵੀਰੇ ਇਹ। ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, 99 ਉੱਡੇ ਸੀਗੇ, 3200 ਰੁਪਈਆ ਮੁੱਢ ਸੀ ਬਾਈ। ਅਗਲੀ ਬਾਜੀ ਸੀ ਬਈ ਪਿੰਡ ਛਾਜਲਾ, ਜ਼ਿਲ੍ਹਾ ਸੰਗਰੂਰ। 43 ਕਬੂਤਰ ਉੱਡੇ ਸੀ 1700 ਮੁੱਢ ਨੂੰ। 5:45 ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਲਾਡੀ ਵੜਿੰਗ ਨੇ, ਕੂਲਰ ਦਾ ਜੇਤੂ ਰਿਹਾ। ਦੂਜਾ ਨੰਬਰ ਖੁਸ਼ੀ ਨੀਲੋਵਾਲ, ਪੱਖੇ ਦਾ ਜੇਤੂ। ਤੀਜਾ ਨੰਬਰ ਰਮਣਾ ਕੱਟੂ, ਕੱਪ ਦਾ ਜੇਤੂ ਬਾਈ। ਬਾਜੀ ਇਹਨਾਂ ਤਿੰਨਾਂ 'ਚ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀ ਬਈ ਪਿੰਡ ਕਰਮੂ ਵਾਲਾ। 91 ਕਬੂਤਰ ਉੱਡੇ ਸੀ 1200 ਮੁੱਢ ਨੂੰ। 6 ਵਜੇ ਇਕੱਲਾ ਰਹਿ ਗਿਆ ਸੀ ਬਾਈ ਕਬੂਤਰ ਗੋਪੀ ਖੋਸਾ ਪਾਂਡੋ ਦਾ। ਇਹ ਤਾਰਾ ਦਿਉਣ ਗਰੁੱਪ ਦਾ ਕਬੂਤਰ ਸੀ ਬਾਈ, ਇਕੱਲਾ ਰਿਹਾ ਪਿੰਡ ਕਰਮੂ ਵਾਲਾ। 1200 ਮੁੱਢ ਨੂੰ 91 ਕਬੂਤਰ ਉੱਡੇ ਸੀਗੇ।
ਗੋਪੀ ਖੋਸਾ ਪਾਂਡੋ ਕਾ ਕਬੂਤਰ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਜਗਤਪੁਰਾ, 46 ਕਬੂਤਰ ਉੱਡੇ ਸੀ 1200 ਮੁੱਢ ਨੂੰ। 4:45 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਵੀਜ਼ਾ ਬੁਢਲਾਡਾ ਨੇ, ਗੁਰਤ ਬੁਢਲਾਡਾ ਇਹਨਾਂ ਦਾ ਕਬੂਤਰ ਸੀ। ਦੂਜਾ ਨੰਬਰ ਆਕਾਸ਼ ਸੁਨਾਮ ਨੇ ਬਣਾਇਆ ਬਾਈ। ਇਹ ਸੀ ਵੀਰੇ ਅੱਜ 24 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਤੇ ਅੱਜ ਦੀ ਵੱਡੀ ਬਾਜੀ ਸੀ ਬਈ ਪਿੰਡ ਨਮੋਲ, ਉੱਥੇ 19 ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕਰਤਾ 11,000 ਮੁੱਢ ਨੂੰ ਤੇ 94 ਕਬੂਤਰ ਉੱਡੇ ਸੀ ਬਾਈ। ਬਾਕੀ ਵੀਰੇ ਕੱਲ੍ਹ ਨੂੰ ਫਿਰ ਤੁਹਾਨੂੰ 25 ਮਈ 2024 ਨੂੰ ਉੱਡੇ ਸਾਰੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ। ਅੱਜ ਦੀ ਅਪਡੇਟ ਵਧੀਆ ਲੱਗੀ ਤਾਂ ਵੀਰੇ ਸ਼ੇਅਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਤੇ ਸਾਰੇ ਆਪਣੇ ਯਾਰਾਂ ਬੇਲੀਆਂ ਨਾਲ, ਤੇ ਲਾਈਕ ਕਰ ਦਿਓ ਬਾਈ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਧੰਨਵਾਦ ਸਾਰੇ ਵੀਰਾਂ ਦਾ ਬਹੁਤ ਬਹੁਤ।